ਸ਼ਿਰਡੀ ਵਾਲੇ ਸਾਈਂ ਬਾਬਾ ਦੀ ਜਿਹੜੀ ਪ੍ਰਤਿਭਾ ਆ, ਉਹ ਇਸ ਮੰਦਿਰ ਦੇ ਵਿੱਚ, ਇਸ sai dham ਦੇ ਵਿੱਚ ਮੌਜੂਦ ਹੈ।
15-16 ਸਾਲ ਪਹਿਲੇ ਕੁਝ ਸਾਡੇ ਟਰਸਟੀ ਸੀ, ਉਹਨਾਂ ਨੇ ਸੋਚਿਆ ਕਿ ਬਾਬਾ ਦਾ ਇੱਕ ਮੰਦਿਰ ਹੋਣਾ ਚਾਹੀਦਾ ਕਿ ਸਾਰੇ ਭਗਤਾਂ ਨੂੰ ਪ੍ਰੋਬਲਮ ਆਉਂਦੀ ਹੈ ਸ਼ਿਰਡੀ ਜਾਣ ਵਾਸਤੇ। ਉਹਨਾਂ ਨੇ ਫਿਰ ਕੁਝ ਸੋਚਿਆ, ਉਹਨਾਂ ਨੇ ਜਗ੍ਹਾ ਦੇਖੀ ਇੱਥੇ 15 ਸਾਲ ਪਹਿਲੇ ਕਿ ਕਿਹੜੀ ਜਗ੍ਹਾ ਤੇ ਲੁਧਿਆਣੇ ਕਿਹੜੀ ਜਗ੍ਹਾ ਅਪਰੋਚੇਬਲ ਹੋਏ ਔਰ ਇੱਕ ਸ਼ਾਂਤੀ ਤੁਹਾਨੂੰ ਇੱਥੇ ਹੋ ਗਈ, ਇੱਥੇ ਵਾਈਬ੍ਰੇਸ਼ਨ ਬੜੀ ਅੱਛੀ ਇੱਥੋਂ ਦੀ। ਉਹਨਾਂ ਨੇ ਜਗ੍ਹਾ ਸਿਲੈਕਟ ਕੀਤੀ, ਪਲਾਟ ਲਿੱਤਾ, ਫਿਰ ਬਾਬਾ ਦੀ ਮੂਰਤੀ ਉਹਨਾਂ ਨੇ ਬਾਹਰੋਂ ਮੰਗਵਾਈ।
ਕਹਿੰਦੇ ਆ ਕਿ ਜਿਵੇਂ ਸ਼ਿਰਡੀ ਵਾਲੇ ਸਾਈਂ ਬਾਬਾ ਜੀ ਦੀ ਮੂਰਤੀ ਸ਼ਿਰਡੀ ਦੇ ਵਿੱਚ ਹੈਗੀ ਹੈ, ਮੌਜੂਦ ਹੈ ਤੇ ਬਿਲਕੁਲ ਐਜ਼ it is ਹੈ।
ਟਰਸਟ ਇਹ ਚਾਹੁੰਦਾ ਸੀ ਕਿ ਜਿਸ ਆਦਮੀ ਨੇ ਬਾਬਾ ਦੀ ਸ਼ਿਰਡੀ ਮੂਰਤੀ ਬਣਾਈ, ਉਹ ਬਣਾਏ। ਐਕਚੁਅਲੀ ਉਹ ਉਹਨਾਂ ਦੀ ਡੈਥ ਹੋ ਚੁੱਕੀ, ਉਹਨਾਂ ਦੇ ਗ੍ਰੈਂਡਸਨ ਨੇ, ਯਾਨੀ ਉਹਨਾਂ ਦੇ ਪੋਤੇ ਨੇ ਇਹ ਬਾਬਾ ਦੀ ਮੂਰਤੀ ਬਣਾਈ ਤੇ ਮੂਰਤੀ ਬਣਾਉਣ ਨੂੰ 1.5 ਤੋਂ 2 ਸਾਲ ਲੱਗੇ ਗਏ ਸੀ। ਮਾਰਬਲ ਇਹਦਾ ਜਿਹੜਾ ਵੀ ਹੈ, ਉਹ ਰਾਜਸਥਾਨ ਤੋਂ ਗਿਆ ਸੀ।
ਤੇ ਸ਼ਰਧਾਲੂ ਕਿੱਥੋਂ ਕਿੱਥੋਂ ਪਹੁੰਚਦੇ ਨੇ ਆਪਣੇ? ਕਹਿੰਦੇ ਵੀ ਬਾਹਰੋਂ ਵੀ ਆਉਂਦੇ ਨੇ।
ਸਾਡੇ ਕੋਲ ਜੀ punjab, ਹਰਿਆਣਾ, ਯੂਪੀ, ਦਿੱਲੀ, ਅੱਜ ਆਏ ਸੀ, ਅਮਰੀਕਾ ਤੋਂ ਆਏ ਸੀ, ਇੰਗਲੈਂਡ ਔਰ ਫਰਾਂਸ, ਬੜੀ ਦੂਰ ਦੂਰੋਂ ਆਉਂਦੇ ਜੀ। ਹਰ ਵੀਰਵਾਰ ਤੇ ਸੰਡੇ ਨੂੰ ਸਾਡੇ ਦੋ ਟਾਈਮ ਲੰਗਰ ਹੁੰਦਾ ਜੀ ਤੇ ਇਹਦੀ ਪ੍ਰੀ ਬੁਕਿੰਗ ਹੁੰਦੀ ਆ। ਜਿਸ ਤਰ੍ਹਾਂ ਚਾਰ ਆਰਤੀ ਹੁੰਦੀ ਹੈ, ਸਵੇਰ ਦੀ, ਦੁਪਹਿਰ ਦੀ, ਸ਼ਾਮ ਦੀ, ਰਾਤ ਦੀ। ਬਾਬਾ ਦੀ ਚਾਰ ਆਰਤੀ ਹੁੰਦੀ ਹੈ। ਚਾਰੋਂ ਆਰਤੀਆਂ ਤੋਂ ਬਾਅਦ ਬਾਬਾ ਨੂੰ ਭੋਗ ਪ੍ਰਸਾਦ ਲੱਗਦਾ। ਉਸ ਤਰ੍ਹਾਂ ਹੀ ਆਰਤੀਆਂ ਦੇ ਜਿਹੜੇ ਭੋਗ ਹੈ, ਉਹ ਵੀ ਬੁੱਕ ਹੁੰਦੇ ਆ, ਲੰਗਰ ਵੀ ਬੁੱਕ ਹੁੰਦੇ ਆ। ਲੰਗਰ ਵੀਰਵਾਰ ਤੇ ਇਤਵਾਰ ਨੂੰ ਹੁੰਦਾ ਜੀ।
ਭਗਤੋ, ਜੈ ਸਾਈਂ ਰਾਮ। ਅੱਜ ਤੁਹਾਨੂੰ ਇੱਕ ਅਜਿਹੇ ਦਰਬਾਰ ਲੈ ਕੇ ਆਏ ਹਾਂ ਜਿੱਥੇ ਐਜ਼ it is Shirdi ਵਾਲੇ ਸਾਈਂ ਬਾਬਾ ਬੈਠੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਇੱਕ ਵਾਰੀ ਤਸਵੀਰ ਦਿਖਾ ਦਿਓ ਘੁਮਾ ਕੇ ਕਿ ਕਿਵੇਂ ਐਜ਼ it is Shirdi ਵਾਲੇ ਸਾਈਂ ਬਾਬਾ ਦੀ ਜਿਹੜੀ ਪ੍ਰਤਿਭਾ ਆ, ਉਹ ਇਸ ਮੰਦਿਰ ਦੇ ਵਿੱਚ, ਇਸ sai dham ਦੇ ਵਿੱਚ ਮੌਜੂਦ ਹੈ। ਤਾਂ ਗੱਲਬਾਤ ਕਰਨ ਲਈ ਸਾਡੇ ਨਾਲ ਸੰਜੀਵ ਅਰੋੜਾ ਜੀ, ਭਗਤ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਜੈ ਸਾਈਂ ਰਾਮ ਜੀ।
ਸਾਈ ਰਾਮ ਜੀ, ਸਾਈ ਰਾਮ, ਸਾਈ ਰਾਮ।
ਕਿਵੇਂ ਸੋਚਿਆ ਜੀ ਕਿ ਸਾਈਂ ਰਾਮ ਜੀ ਦੀ ਜਿਹੜੀ ਪ੍ਰਤਿਭਾ ਹੈ, ਉਹ ਐਜ਼ it is ਲੁਧਿਆਣਾ ਸ਼ਹਿਰ ਦੇ ਵਿੱਚ ਤੁਸੀਂ ਲੈ ਕੇ ਆਏ, ਕਿਵੇਂ ਸੋਚਿਆ ਹੈ ਕਿ ਹੋਣਾ ਚਾਹੀਦਾ?
ਹਾਂਜੀ ਹਾਂਜੀ ਬਾਬਾ ਦੇਖੋ ਜੀ, ਬਾਬਾ ਲੈ ਕੇ ਨਹੀਂ ਆਏ, ਬਾਬਾ ਆਪਣੇ ਆਪ ਆਏ। ਸਾਡੀ ਲੋਕਾਂ ਦੀ ਇਹ ਸੋਚ ਹੈ ਕਿ ਬਾਬਾ ਆਪਣੇ ਆਪ ਆਏ, ਆਪਣੇ ਆਪ ਵਿਰਾਜਮਾਨ ਹੈ। ਐਕਚੁਅਲੀ ਅੱਜ ਤੋਂ 15-16 ਸਾਲ ਪਹਿਲੇ ਕੁਝ ਸਾਡੇ ਟਰਸਟੀ ਸੀ, ਉਹਨਾਂ ਨੇ ਸੋਚਿਆ ਕਿ ਬਾਬਾ ਦਾ ਇੱਕ ਮੰਦਿਰ ਹੋਣਾ ਚਾਹੀਦਾ ਕਿ ਸਾਰੇ ਭਗਤਾਂ ਨੂੰ ਪ੍ਰੋਬਲਮ ਆਉਂਦੀ ਹੈ ਸ਼ਿਰਡੀ ਜਾਣ ਵਾਸਤੇ। ਉਹਨਾਂ ਨੇ ਫਿਰ ਕੁਝ ਸੋਚਿਆ, ਉਹਨਾਂ ਨੇ ਜਗ੍ਹਾ ਦੇਖੀ ਇੱਥੇ 15 ਸਾਲ ਪਹਿਲੇ ਕਿ ਕਿਹੜੀ ਜਗ੍ਹਾ ਤੇ ਲੁਧਿਆਣੇ ਕਿਹੜੀ ਜਗ੍ਹਾ ਅਪਰੋਚੇਬਲ ਹੋਏ ਔਰ ਇੱਕ ਸ਼ਾਂਤੀ ਤੁਹਾਨੂੰ ਇੱਥੇ ਹੋ ਗਈ, ਇੱਥੇ ਵਾਈਬ੍ਰੇਸ਼ਨ ਬੜੀ ਅੱਛੀ ਇੱਥੋਂ ਦੀ। ਉਹਨਾਂ ਨੇ ਜਗ੍ਹਾ ਸਿਲੈਕਟ ਕੀਤੀ, ਪਲਾਟ ਲਿੱਤਾ, ਫਿਰ ਬਾਬਾ ਦੀ ਮੂਰਤੀ ਉਹਨਾਂ ਨੇ ਬਾਹਰੋਂ ਮੰਗਵਾਈ। ਤੇ ਬਾਬਾ ਦੀ ਮੂਰਤੀ, ਐਕਚੁਅਲੀ ਬਾਬਾ ਦੀ ਮੂਰਤੀ ਦੇ ਬਾਰੇ ਵੀ ਇੱਕ ਸਟੋਰੀ ਹੈ। ਟਰਸਟ ਇਹ ਚਾਹੁੰਦਾ ਸੀ ਕਿ ਜਿਸ ਆਦਮੀ ਨੇ ਬਾਬਾ ਦੀ ਸ਼ਿਰਡੀ ਮੂਰਤੀ ਬਣਾਈ, ਉਹ ਬਣਾਏ। ਐਕਚੁਅਲੀ ਉਹ ਉਹਨਾਂ ਦੀ ਡੈਥ ਹੋ ਚੁੱਕੀ, ਉਹਨਾਂ ਦੇ ਗ੍ਰੈਂਡਸਨ ਨੇ, ਯਾਨੀ ਉਹਨਾਂ ਦੇ ਪੋਤੇ ਨੇ ਇਹ ਬਾਬਾ ਦੀ ਮੂਰਤੀ ਬਣਾਈ।
ਕਹਿੰਦੇ ਆ ਕਿ ਜਿਵੇਂ ਸ਼ਿਰਡੀ ਵਾਲੇ ਸਾਈਂ ਬਾਬਾ ਜੀ ਦੀ ਮੂਰਤੀ ਸ਼ਿਰਡੀ ਦੇ ਵਿੱਚ ਹੈਗੀ ਹੈ, ਮੌਜੂਦ ਹੈ ਤੇ ਬਿਲਕੁਲ ਐਜ਼ it is ਹੈ, ਤੇ ਜਿਸ ਤਰ੍ਹਾਂ ਉਸ ਦੀ ਬਣਾਵਟ ਹੈ, ਜਿਸ ਤਰ੍ਹਾਂ ਉਸ ਦੇ ਵਿੱਚ ਯੂਜ਼ ਕੀਤੇ ਗਏ ਨੇ ਮਾਰਬਲਸ ਵਗੈਰਾ, ਐਜ਼ it is ਬਿਲਕੁਲ ਉਹੀ ਚੀਜ਼ ਹੈ।
ਹਾਂਜੀ, ਸੇਮ ਹੈ ਜੀ, ਮੈਜਰਮੈਂਟ ਸੇਮ ਹੈ, ਬਾਬਾ ਦੇ ਹੈਂਡ ਹੈਡ ਸੇਮ, ਜੋ ਬਾਬਾ ਨੂੰ ਸ਼ਿਰਡੀ ਚੋਲਾ ਚੜ੍ਹਦਾ ਹੈ ਉਸੇ ਚੋਲਾ ਹੈ, ਉਹੀ ਸਾਈਜ਼ ਐਕਚੁਅਲੀ ਇਹੀ ਹੈ। ਇੱਥੇ ਵੀ ਸੇਮ ਉਹੀ ਚੋਲਾ ਚੜ੍ਹ ਜਾਂਦਾ ਤੇ ਸੇਮ ਹੈ, ਹਰ ਚੀਜ਼ ਸੇਮ ਹੈ ਜੀ।
ਜੀ। ਕਹਿੰਦੇ ਬਾਬਾ ਜੀ ਦੀ ਬੜੀ ਜਿਹੜੀਆਂ ਯਾਦਗਾਰ ਚੀਜ਼ਾਂ ਨੇ ਉਹ ਵੀ ਇਸ ਧਾਮ ਦੇ ਵਿੱਚ ਮੌਜੂਦ ਨੇ।
ਹਾਂਜੀ, ਬਾਬਾ ਜਦੋਂ ਆਏ ਸ਼ਿਰਡੀ ਤੇ ਬਾਬਾ ਇੱਕ ਨੀਮ ਦੇ ਪੇੜ ਥੱਲੇ ਬੈਠਾ ਕਰਦੇ ਸੀ ਔਰ ਬਾਬਾ ਉੱਥੇ ਤਪੱਸਿਆ ਕਰਦੇ ਸੀ। ਕਈ ਸਾਲ ਬਾਬਾ ਨੇ ਉੱਥੇ ਤਪੱਸਿਆ ਕੀਤੀ, ਉੱਥੇ ਉਹ ਪ੍ਰਵਚਨ ਕਰਦੇ ਹੁੰਦੇ ਸੀ। ਅਸੀਂ ਸਾਡੇ ਟਰਸਟ ਸ਼ਿਰਡੀ ਗਿਆ, ਉੱਥੋਂ ਜਿਹੜੀ ਨੀਮ ਦੀ ਇੱਕ ਸ਼ਾਖਾ ਲੈ ਕੇ ਆਇਆ ਤੇ ਮੰਦਿਰ ਦੀ ਬੈਕ ਸਾਈਡ, ਯਾਨੀ ਬਾਬਾ ਦੀ ਬੈਕ ਸਾਈਡ ਤੇ ਉਹ ਬਣਿਆ, ਅੱਜ ਬਹੁਤ ਵੱਡਾ ਪੇੜ ਬਣ ਗਿਆ ਹੋਇਆ ਉਹ। ਤੇ ਲੋਕਾਂ ਦੀ ਇਹ ਆਸਥਾ ਹੈ, ਸਾਡੀ ਇਹ ਆਸਥਾ ਹੈ ਕਿ ਕਿਸੇ ਦੀ ਕੋਈ ਮਨੋਕਾਮਨਾ ਪੂਰੀ ਕਰਨੀ ਹੋਏ ਜਾਂ ਪੂਰੀ ਕਰਨਾ ਚਾਹੁੰਦਾ ਹੋਏ, ਉੱਥੇ ਇੱਕ ਮੌਲੀ ਦਾ ਧਾਗਾ ਜਾਂ ਸਿੰਪਲ ਕੋਈ ਧਾਗਾ ਬੰਨ੍ਹਦੇ, ਉਹਦੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਉਸ ਤੋਂ ਬਾਅਦ ਮਨੋਕਾਮਨਾ ਜਦੋਂ ਪੂਰੀ ਹੋ ਜਾਏ, ਉਹ ਧਾਗਾ ਖੋਲ੍ਹ ਸਕਦਾ।
ਤਾਂ ਸ਼ਰਧਾਲੂ ਕਿੱਥੋਂ ਕਿੱਥੋਂ ਪਹੁੰਚਦੇ ਨੇ ਆਪਣੇ? ਕਹਿੰਦੇ ਵੀ ਬਾਹਰੋਂ ਵੀ ਆਉਂਦੇ ਨੇ।
ਸਾਡੇ ਕੋਲ ਜੀ ਪੰਜਾਬ, ਹਰਿਆਣਾ, ਯੂਪੀ, ਦਿੱਲੀ, ਅੱਜ ਆਏ ਸੀ, ਅਮਰੀਕਾ ਤੋਂ ਆਏ ਸੀ, ਇੰਗਲੈਂਡ ਔਰ ਫਰਾਂਸ, ਬੜੀ ਦੂਰੋਂ ਦੂਰੋਂ ਆਉਂਦੇ ਜੀ। ਔਰ ਪਰਸੋਂ ਕੋਈ ਕੈਲੀਫੋਰਨੀਆ ਤੋਂ ਇੱਕ ਫੈਮਿਲੀ ਆਈ ਦਾ ਫੋਨ ਆਇਆ, ਉਹਨਾਂ ਨੇ 14 ਤਰੀਕ ਦਾ ਲੰਗਰ ਵੀ ਬੁੱਕ ਕਰਾਇਆ ਜੀ। ਬਾਹਰੋਂ ਸਾਡੇ ਲੰਗਰ ਹੁੰਦਾ ਹਰ ਵੀਰਵਾਰ ਤੇ ਸੰਡੇ ਨੂੰ, ਸਾਡੇ ਦੋ ਟਾਈਮ ਲੰਗਰ ਹੁੰਦਾ ਜੀ। ਤੇ ਇਹਦੀ ਪ੍ਰੀ ਬੁਕਿੰਗ ਹੁੰਦੀ ਆ ਜਿਸ ਤਰ੍ਹਾਂ ਚਾਰ ਆਰਤੀ ਹੁੰਦੀ ਹੈ, ਸਵੇਰ ਦੀ, ਦੁਪਹਿਰ ਦੀ, ਸ਼ਾਮ ਦੀ, ਰਾਤ ਦੀ। ਬਾਬਾ ਦੀ ਚਾਰ ਆਰਤੀ ਹੁੰਦੀ ਹੈ। ਚਾਰੋਂ ਆਰਤੀਆਂ ਤੋਂ ਬਾਅਦ ਬਾਬਾ ਨੂੰ ਭੋਗ ਪ੍ਰਸਾਦ ਲੱਗਦਾ। ਉਸ ਤਰ੍ਹਾਂ ਹੀ ਆਰਤੀਆਂ ਦੇ ਜਿਹੜੇ ਭੋਗ ਹੈ ਉਹ ਵੀ ਬੁੱਕ ਹੁੰਦੇ ਆ, ਲੰਗਰ ਵੀ ਬੁੱਕ ਹੁੰਦੇ ਆ। ਲੰਗਰ ਵੀਰਵਾਰ ਤੇ ਇਤਵਾਰ ਨੂੰ ਹੁੰਦਾ ਜੀ। ਸਾਡੀ 6-6 ਮਹੀਨੇ ਦੀ ਬੁਕਿੰਗ ਚੱਲਦੀ ਪਈ ਹੈ ਜੀ।
ਜੀ, ਜਿਸ ਤਰ੍ਹਾਂ ਸ਼ਿਰਡੀ ਵਾਲੇ ਸਾਈਂ ਬਾਬਾ ਜੀ ਦੀ ਪ੍ਰਤਿਮਾ ਜਿਹੜੀ ਉੱਥੇ ਬਣਾਈ ਗਈ ਸੀ ਸ਼ਿਰਡੀ ਦੇ ਵਿੱਚ, ਤੇ ਤੁਸੀਂ ਕਹਿੰਦੇ ਵੀ ਉਹ ਪੂਰੇ ਹੋ ਗਏ ਸੀ, ਤਾਂ ਤੁਸੀਂ ਕਿਵੇਂ ਉਹਨਾਂ ਤੱਕ ਪਹੁੰਚ ਕੀਤੀ ਕਿ ਵੀ ਐਜ਼ it is ਉਹੀ ਬਣਵਾਉਣਾ ਹੈ, ਤੇ ਪਹੁੰਚ ਕਿਵੇਂ ਕੀਤੀ?
ਜੀ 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 ਜੀ
ਕਿਉਂਕਿ ਹੁਣ ਤਾਂ ਉਹ ਕਾਫੀ ਕਿੱਥੇ ਰਹਿੰਦੇ ਸੀ, ਕਿੱਥੇ ਨਹੀਂ ਰਹਿੰਦੇ ਸੀ ਉਹ।
ਹਾਂਜੀ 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 ਅਸੀਂ ਜੀ ਪਹਿਲੇ ਜੈਪੁਰ ਗਏ, ਜੈਪੁਰ ਤੋਂ ਸਾਨੂੰ ਪਤਾ ਚੱਲਿਆ ਕਿ ਸ਼ਿਰਡੀ, ਸ਼ਿਰਡੀ ਤੋਂ ਪਤਾ ਚੱਲਿਆ ਕਿ ਉਹ ਬੰਬੇ ਬਣਾਉਂਦੇ ਆ। ਬੰਬੇ ਸਾਡੇ ਟਰਸਟ ਉੱਥੇ ਗਏ, ਟਰਸਟੀਜ਼ ਗਏ ਔਰ ਉਹਨਾਂ ਨੇ ਪੁੱਛਿਆ ਤੇ ਉਹਨਾਂ ਨੂੰ ਪਤਾ ਚੱਲ ਗਿਆ, ਐਡਰੈਸ ਸ਼ਿਰਡੀ ਤੋਂ ਪਤਾ ਚੱਲ ਗਿਆ ਕਿ ਉਹਨਾਂ ਦੇ ਗ੍ਰੈਂਡਸਨ ਹੈ, ਉਹ ਬਣਾਉਂਦੇ ਆ। ਅਸੀਂ ਫਿਰ ਉਹਨਾਂ ਨੂੰ ਅਪਰੋਚ ਕੀਤਾ, ਉਹ ਮੰਨ ਗਏ ਤੇ ਮੂਰਤੀ ਬਣਾਉਣ ਨੂੰ 1.5 ਤੋਂ 2 ਸਾਲ ਲੱਗੇ ਗਏ ਸੀ। ਮਾਰਬਲ ਇਹਦਾ ਜਿਹੜਾ ਵੀ ਹੈ ਉਹ ਰਾਜਸਥਾਨ ਤੋਂ ਗਿਆ ਸੀ ਜੀ।
ਰਾਜਸਥਾਨ ਤੋਂ।
ਹਾਂਜੀ ਜੀ।
ਤੇ ਹੋਰ ਕਿਹੜੀਆਂ ਕਿਹੜੀਆਂ ਖਾਸੀਅਤ ਜਿਹੜੀਆਂ ਆਪਣੇ sai dham ਦੇ ਵਿੱਚ ਹੈਗੀਆਂ ਨੇ?
sai dham ਦੇ ਵਿੱਚ ਖਾਸੀਅਤ ਹੈ ਲੰਗਰ ਤੋਂ ਇਲਾਵਾ ਜੀ ਇੱਥੇ ਸਾਡਾ ਜਿਹੜਾ ਟਰਸਟ ਹੈ 8-10 ਹੋਰ ਟਰਸਟ ਨਾਲ ਅਪਰੋਚ ਕਰਦਾ ਉਹਨਾਂ ਨੂੰ। ਜਿਸ ਤਰ੍ਹਾਂ ਕਈ ਬੱਚੇ ਸਾਡੇ ਕੋਲ ਹੈਗੇ ਆ ਜਿਹੜੇ ਪੜ੍ਹ ਨਹੀਂ ਸਕਦੇ, ਅਸੀਂ ਉਹਨਾਂ ਨੂੰ ਪੜ੍ਹਾਉਂਦੇ ਹਾਂ। ਸਾਡਾ ਟਰਸਟ ਇਸ ਤਰ੍ਹਾਂ ਕਰਦਾ ਕਿ ਸਾਡੇ ਕੋਲ 8-10 ਬੱਚੇ ਹੈਗੇ ਸੀ ਜਿਹੜੇ ਬਾਹਰ ਭਿਕਸ਼ਾ ਮੰਗਦੇ ਸੀ ਜਾਂ ਖੇਡਦੇ ਸੀ, ਉਹ ਐਕਚੁਅਲੀ ਸਕੂਲ 'ਚ ਜਾਂਦੇ ਸੀ। ਅਸੀਂ ਉਹ ਸਾਡੇ ਟਰਸਟ ਨੇ ਉਹਨਾਂ ਨੂੰ ਬੱਚੇ ਨੂੰ ਕੰਟੈਕਟ ਕੀਤਾ, ਉਹਨਾਂ 8 ਬੱਚੇ ਨੂੰ ਅਸੀਂ ਫ੍ਰੀ ਆਫ ਕਾਸਟ ਪੜ੍ਹਾਉਣਾ ਸ਼ੁਰੂ ਕੀਤਾ। ਫ੍ਰੀ ਉਹਨਾਂ ਨੂੰ ਐਜੂਕੇਸ਼ਨ ਦੇਣੀ ਆ, uniform, books, shoes, bag etcetera. ਹੁਣ ਉਹ ਬੱਚੇ 8 ਬੱਚਿਆਂ ਤੋਂ ਸਾਡੇ ਕੋਲ 82 ਬੱਚੇ ਹੋ ਗਏ।
ਅੱਠ ਬੱਚੇ, ਸੌਰੀ, ਪੰਜ ਬੱਚੇ ਅਸੀਂ ਲਾਸਟ ਈਅਰ ਸ਼ੈਮਰੋਕ ਸਕੂਲ 'ਚ ਵੀ ਪਾਏ ਅਸੀਂ, ਤੇ ਉਹ ਟਰਸਟ ਉਹਨਾਂ ਨੂੰ ਪੜ੍ਹਾ ਰਿਹਾ ਜੀ।
ਮਤਲਬ ਜਿਹੜੇ ਅਨਾਥ ਬੱਚੇ ਕਹਿ ਸਕਦੇ ਆ ਜਾਂ ਅਨਾਥ ਜਾਂ ਜਿਹੜੇ ਅਪਰੋਚ ਨਹੀਂ ਕਰ ਸਕਦੇ ਕਿਸੇ ਚੀਜ਼ ਨੂੰ, ਤੇ ਉਹਨਾਂ ਨੂੰ ਇਹ sai dham ਦੇ ਵਿੱਚ ਜਿਹੜੀ ਹੈ ਪੜ੍ਹਾਈ ਤੱਕ ਦੀ ਵੀ ਫੈਸਿਲਿਟੀ ਦਿੱਤੀ ਜਾਂਦੀ ਹੈ।
ਅਨਾਥ ਨਹੀਂ ਕਹਿ ਸਕਦੇ, ਲੇਕਿਨ ਇਹ ਹੈਗਾ ਕਿ ਉਹ ਅੱਛੀ ਸਟੱਡੀ, ਬੱਚੇ ਬਹੁਤ ਲਾਇਕ ਹੈ, ਇੰਟੈਲੀਜੈਂਟ ਹੈ, ਲੇਕਿਨ ਅਸੀਂ ਚਾਹੁੰਦੇ ਕਿ ਉਹ ਬੱਚਾ ਚਾਹੁੰਦਾ ਕਿ ਮੈਂ ਵੀ ਅੱਛੇ ਸਕੂਲ ਇੰਗਲਿਸ਼ ਮੀਡੀਅਮ ਪੜ੍ਹਾਂ। ਉਹ ਪੜ੍ਹਦੇ ਆ ਸਰਕਾਰੀ ਸਕੂਲ 'ਚ, ਗੌਰਮੈਂਟ ਸਕੂਲ 'ਚ ਅਯਾਲੀ। ਅਸੀਂ ਫਿਰ 82 ਬੱਚਿਆਂ 'ਚ ਅਸੀਂ 15 ਬੱਚੇ, 15 ਬੱਚਿਆਂ 'ਚ 5 ਬੱਚੇ ਸਿਲੈਕਟ ਕੀਤੇ ਤੇ 5 ਬੱਚੇ ਇਸ ਟਾਈਮ ਸ਼ੈਮਰੋਕ 'ਚ ਪੜ੍ਹਦੇ ਆ। ਇਨ ਫਿਊਚਰ 'ਚ ਅਸੀਂ ਸੋਚਦੇ ਪਏ ਹਾਂ ਕਿ ਹਰ ਸਾਲ ਅਸੀਂ 5 ਤੋਂ 7 ਬੱਚੇ ਸਕੂਲ 'ਚ ਪਾਈਏ, ਸ਼ੈਮਰੋਕ 'ਚ ਪਾਈਏ ਜਾਂ ਹੋਰ ਕਿਸੇ ਅੱਛੇ ਸਕੂਲ 'ਚ ਪਾਈਏ।
ਤਾਂ ਗੱਲ ਕਰੀਏ ਤਾਂ ਜੇ ਸਾਈਂ ਜੀ ਦੀ ਜਿਹੜੀ ਮੂਰਤੀ ਹੈ, ਉਹ ਕਹਿੰਦੇ weight ਤੇ ਸਾਈਜ਼ ਉਹ ਵੀ ਸੇਮ ਹੈ?
ਸੇਮ ਹੈ ਜੀ, ਸੇਮ, ਹਰ ਚੀਜ਼ ਸੇਮ ਹੈ ਜੀ। ਬਿਲਕੁਲ ਸੇਮ ਹੈ, ਕੋਈ ਮੈਜਰਮੈਂਟ ਵੀ ਸੇਮ ਹੈ, weight ਵੀ ਸੇਮ ਹੈ, ਹਰ ਚੀਜ਼ ਸੇਮ ਹੈ ਜੀ।
ਤੇ ਆਰਤੀ ਕਿਵੇਂ ਤੇ ਕਿਸ ਤਰ੍ਹਾਂ, ਕਦੋਂ ਕਦੋਂ ਹੁੰਦੀ ਹੈ?
ਆਰਤੀ ਹੁੰਦੀ ਜੀ, ਇੱਕ ਮਾਰਨਿੰਗ ਹੁੰਦੀ ਹੈ, ਕਾਕੜ ਆਰਤੀ ਹੁੰਦੀ ਹੈ। ਕਾਕੜ ਆਰਤੀ ਮੀਨਸ ਜਦੋਂ ਬਾਬਾ ਨੂੰ ਸਵੇਰੇ ਉਠਾਉਂਦੇ ਆ, ਉਹਨੂੰ ਕਾਕੜ ਆਰਤੀ ਕਹਿੰਦੇ ਆ। ਉਹ ਚਾਰੋਂ ਆਰਤੀਆਂ ਮਰਾਠੀ 'ਚ ਹੁੰਦੀਆਂ। ਸਾਡੇ ਕੋਲ ਭਗਤ ਆਉਂਦੇ ਆ, ਉਹਨਾਂ ਨੂੰ ਤਾਂ ਮਰਾਠੀ 'ਚ ਆਰਤੀ ਯਾਦ ਵੀ ਹੋ ਗਈ ਹੈ। ਇੱਕ ਸਵੇਰੇ 5:30 ਵਜੇ ਹੁੰਦੀ, ਇੱਕ 12 ਵਜੇ ਹੁੰਦੀ ਹੈ ਔਰ ਇੱਕ ਹੁੰਦੀ ਸ਼ਾਮੀ 6:30, ਇੱਕ ਹੁੰਦੀ ਜੀ 8 ਵਜੇ। ਮੰਦਰ ਸਵੇਰੇ ਅਕੋਰਡਿੰਗ ਟੂ ਮੌਸਮ ਜਾਂ ਅਕੋਰਡਿੰਗ ਟੂ ਸੂਰਜ, ਮੰਦਰ ਇਸ ਟਾਈਮ 7 ਵਜੇ ਖੁੱਲ੍ਹਦਾ, ਫਿਰ ਸ਼ਾਮੀ 9 ਵਜੇ ਤੱਕ ਬੰਦ ਹੋ ਜਾਂਦਾ।
ਰਾਤ 9 ਵਜੇ?
ਰਾਤੀ 9 ਵਜੇ ਬੰਦ ਹੋ ਜਾਂਦਾ ਜੀ।
ਤਾਂ ਲੁਧਿਆਣੇ ਸ਼ਹਿਰ ਦੇ ਵਿੱਚ ਕਿਹੜੀ ਜਗ੍ਹਾ ਵਸਿਆ ਹੋਇਆ ਹੈ? ਕਿਉਂਕਿ ਦਰਸ਼ਕਾਂ ਨੇ ਕਮੈਂਟਾਂ ਦੇ ਵਿੱਚ ਇਹ ਪੁੱਛਣਾ ਹੈ ਕਿ ਵੀ ਕਿਹੜੀ ਜਗ੍ਹਾ sai dham ਹੈ ਜਿਹੜਾ ਐਜ਼ it is Shirdi ਬਾਬਾ ਬੈਠੇ।
sai dham ਜੀ ਇਹ ਵਸਿਆ ਹੋਇਆ ਜੀ ਹਮੜਾ ਹੈਬੋਵਾਲ ਤੋਂ ਜਦੋਂ ਹਮੜਾ ਰੋਡ ਤੇ ਆਈਏ ਤੇ ਹਮੜਾ ਰੋਡ ਤੇ ਰਾਈਟ ਸਾਈਡ ਤੇ ਗੋਲਫ ਲਿੰਕ ਦੇ ਨਾਲ ਵਸਿਆ ਹੋਇਆ ਔਰ ਹੈਬੋਵਾਲ ਤੋਂ ਮੰਨ ਕੇ ਚਲੋ 3 ਤੋਂ 4 ਕਿਲੋਮੀਟਰ ਦੂਰ ਹੋਏਗਾ ਗੋਲਫ ਲਿੰਕ ਦੇ ਨਾਲ ਹੈ। ਹਾਂਜੀ।
ਤਾਂ ਸਾਈਂ ਜੀ ਦੇ ਭਗਤਾਂ ਨੂੰ ਕੋਈ ਸੰਦੇਸ਼ ਸੁਨੇਹਾ?
ਸਾਈਂ ਦੇ ਭਗਤਾਂ ਨੂੰ ਇਹੀ ਸੰਦੇਸ਼ ਹੈ ਜੀ ਕਿ ਸਾਈਂ ਬਾਬਾ ਇਹੀ ਕਹਿੰਦੇ ਸੀ, ਸ਼ਰਧਾ ਸਬਰੀ, ਯਾਨੀ ਸ਼ਰਧਾ ਵੀ ਰੱਖੋ ਔਰ ਸਬਰ ਵੀ ਰੱਖੋ। ਇੱਥੇ ਅਗਰ ਕੋਈ ਬੰਦਾ ਬਿਮਾਰ ਆਂਦਾ ਹੈ ਜਾਂ ਕਿਸੇ ਨੂੰ ਕਿਸੇ ਟਾਈਮ ਦੀ ਕੋਈ ਵੀ ਪ੍ਰੋਬਲਮ ਹੈ, ਅਸੀਂ ਸਵੇਰੇ ਇੱਥੇ ਬਾਬਾ ਦਾ ਜਲ ਦਿੰਦੇ ਹਾਂ, ਉਹ ਤੁਸੀਂ ਜਲ ਲਓ, ਨਾਲ ਬਾਬਾ ਦੀ ਉਦੀ ਦਿੰਦੇ ਹਾਂ। ਉਦੀ ਨੂੰ ਅਸੀਂ ਜਿਵੇਂ ਵਿਭੂਤੀ ਕਹਿੰਦੇ ਹਾਂ ਜਾਂ ਅਸੀਂ ਲੋਕ ਭਸਮ ਕਹਿੰਦੇ ਹਾਂ ਪੰਜਾਬੀ, ਉਹ 'ਚ ਘੋਲ ਕੇ ਪੀਓ, ਉਹਨਾਂ ਸਾਰੀ ਪ੍ਰੋਬਲਮ ਠੀਕ ਹੋ ਜਾਂਦੀ ਹੈ।
ਤਾਂ ਇਸੀ ਸੰਜੀਵ ਅਰੋੜਾ ਜੀ ਜੋ ਇੱਥੇ ਭਗਤ ਜੀ ਵੀ ਨੇ। ਤਾਂ ਗੱਲ ਕਰੀਏ ਤਾਂ ਹਰ ਇੱਕ ਜਿਹੜੀ ਫੈਸਿਲਿਟੀ, ਜਿੱਦਾਂ ਗੱਲ ਕੀਤੀ ਤਾਂ ਜਿਵੇਂ ਬੱਚੇ ਹੈਗੇ ਨੇ ਜਿਹੜੇ ਅਪਰੋਚ ਨਹੀਂ ਕਰ ਸਕਦੇ, ਤਾਂ ਉਹਨਾਂ ਨੂੰ ਵੀ ਇਹ sai dham ਦੇ ਵਿੱਚ ਕਾਫੀ ਜਿਹੜੀਆਂ ਫੈਸਿਲਿਟੀਆਂ ਵੀ, ਪੜ੍ਹਾਉਣ ਤੱਕ ਦੀ ਵੀ ਜਿਹੜੀ ਹੈ ਉਹ ਵੀ ਕੋਸ਼ਿਸ਼ ਕੀਤੀ ਜਾਂਦੀ। ਤੇ ਹੁਣ 5-6 ਬੱਚੇ ਜਿਹੜੇ ਇਹਨਾਂ ਨੇ ਕਰਾਏ ਵੀ ਨੇ। ਤਾਂ ਹੋਰ ਅੰਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ, ਤਦ ਤੱਕ ਬਣੇ ਰਹੋ ਕੈਮਰਾਮੈਨ ਵਿਪਿਨ ਬਸਤੀ ਦੇ ਨਾਲ the city headlines, Jai Kumar.